ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ?
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ ਆ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹਾਂ।
ਜਿਹੜੀ ਅੱਜ ਮੀਟਿੰਗ ਹੋਈ ਸੀ, ਕੀ ਸਿੱਟਾ ਨਿਕਲਿਆ?
ਦੇਖੋ, ਮੀਟਿੰਗ ਤੀਜੀ ਵਾਰ ਹੋ ਗਈ ਸਾਡੀ। ਕੱਲ੍ਹ ਤੋਂ ਲੈ ਕੇ ਅਸੀਂ ਜਿਹੜੇ ਆਪਣੇ ਮ੍ਰਿਤਕ ਪਰਿਵਾਰ ਹੈ, ਪੰਜ ਉਹਨਾਂ ਦੀ ਮੌਤ ਹੋ ਚੁੱਕੀ ਹੈ, ਟੋਹਾਣੇ ਜਾਂਦਿਆਂ ਦਾ ਹਾਦਸਾ ਹੋਇਆ ਸੀ, ਉਹ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਖਾਤਰ ਅਸੀਂ ਲਗਾਤਾਰ ਮੋਰਚੇ 'ਚ ਹਾਂ। ਪਹਿਲਾਂ ਵੀ ਮੋਰਚਾ ਲਾਇਆ ਤੇ ਕੱਲ੍ਹ ਤੋਂ ਫੇਰ ਇਹ ਮੋਰਚਾ ਸ਼ੁਰੂ ਕੀਤਾ। ਕੱਲ੍ਹ ਤੋਂ ਲੈ ਕੇ ਲਗਾਤਾਰ ਪ੍ਰਸ਼ਾਸਨ ਨੇ ਮੀਟਿੰਗਾਂ ਦਾ ਦੌਰ ਚਲਾਇਆ। ਕੱਲ੍ਹ ਵੀ ਦੋ ਗੇੜ ਮੀਟਿੰਗਾਂ ਦੇ ਚੱਲੇ ਆ, ਜਿਹਦੇ ਵਿੱਚ ਡੀਸੀ ਸਾਹਿਬ ਵੀ, ਏਡੀਸੀ ਸਾਹਿਬ ਵੀ ਤੇ ਬਾਕੀ ਅਫਸਰ ਹੁੰਦੇ ਉਹਨਾਂ ਦੇ। ਤੇ ਅੱਜ ਫੇਰ ਸਾਡੀ ਮੀਟਿੰਗ ਦਾ ਜਿਹੜਾ ਤੀਜਾ ਗੇੜ ਵੀ ਚੱਲਿਆ, ਪਰ ਉਸ ਗੇੜ ਚੋਂ ਮੁੱਖ ਤੌਰ ਤੇ ਕਹਿਣਾ ਹੋਵੇ ਅਜੇ ਪੂਰਾ ਪੇਚ ਫਸਿਆ ਹੋਇਆ। ਹਜੇ ਸਾਡੀ ਗੱਲ ਕਿਸੇ ਸਿਰੇ ਨਹੀਂ ਲੱਗੀ, ਕਿਉਂਕਿ ਸਾਡੀ ਠੋਸ ਹੈਗੀ ਆ ਵੀ ਦਸ ਲੱਖ ਮੁਆਵਜ਼ਾ, ਨੌਕਰੀ, ਕਰਜ਼ਾ ਖਤਮ, ਜ਼ਖਮੀਆਂ ਦਾ ਇਲਾਜ ਤੇ ਉਹਨਾਂ ਨੂੰ ਮੁਆਵਜ਼ਾ ਪੰਜ ਲੱਖ, ਵੱਧ ਜ਼ਖਮੀਆਂ ਨੂੰ ਤੇ ਘੱਟ ਨੂੰ ਦੋ ਲੱਖ। ਇਹ ਚੀਜ਼ਾਂ ਹੈਗੀਆਂ ਸਾਡੀਆਂ, ਇਹ ਮੰਗਾਂ ਤੇ ਸਾਡਾ ਇਹ ਘੋਲ ਚੱਲ ਰਿਹਾ ਹੈ। ਤੇ ਪ੍ਰਸ਼ਾਸਨ ਹਜੇ ਜਾਣੀ ਜਿਹੜਾ ਤੋਲ ਤੋਲ ਕੇ ਗੱਲਾਂ ਕਰਨੀਆਂ ਹੁੰਦੀਆਂ ਜਾਣੀ, ਜਾਂ ਜਿਵੇਂ ਕੱਲ੍ਹ ਵੀ ਅਸੀਂ ਉਸ ਮੂਹਰੇ ਕਰਿਆ ਵੀ ਜਿਵੇਂ ਇੱਕ ਟੀਚਰਾਂ ਮਖੌਲ ਕਰਨਾ ਹੁੰਦਾ ਜਾਂ ਜਿਵੇਂ ਵਪਾਰੀ ਬੋਲੀ ਨਹੀਂ ਲਾਉਂਦੇ ਹੁੰਦੇ, ਇਸ ਕਿਸਮ ਦੀਆਂ ਉਧਰੋਂ ਸਾਨੂੰ ਆ ਰਹੀਆਂ ਗੱਲਾਂ। ਇਸ ਕਰਕੇ ਅਸੀਂ ਹਾਲੇ ਤੱਕ ਇਹੀ ਕਹਿ ਸਕਦੇ ਹਾਂ ਵੀ ਹਜੇ ਪੇਚ ਫਸਿਆ ਹੋਇਆ ਪੂਰੀ ਤਰ੍ਹਾਂ।
ਸੰਘਰਸ਼ ਫਿਰ ਇਹ ਜਾਰੀ ਰਹੂਗਾ?
ਸੰਘਰਸ਼ ਜਾਰੀ ਰਹੂ। ਸਾਡੇ ਕੋਲ ਤਾਂ ਸੰਘਰਸ਼ ਹੀ ਆ, ਆਪਣੇ ਕੋਲ ਤਾਂ ਸੰਘਰਸ਼ ਹੈ ਜੀ।
ਪ੍ਰਸ਼ਾਸਨ ਕਿੱਥੇ ਜੇ ਖੜਾ ਹੈ?
ਪ੍ਰਸ਼ਾਸਨ ਤਾਂ ਬਸ ਕੀ ਕਹੀਏ ਹੁਣ, ਇਹਦਾ ਦਸ ਦਿਨ ਸੰਗ ਆਉਂਦੀ ਹੈ। ਕੱਲ੍ਹ ਸਾਨੂੰ ਮੈਡਮ ਸਾਹਿਬ ਕਹਿੰਦੇ ਤੁਸੀਂ ਸੱਤ ਲੈ ਲਓ, ਪਾਲਿਸੀ ਤਾਂ ਪੰਜ ਦੀ ਹੈ। ਅਸੀਂ ਕਿਹਾ ਕੋਈ ਸੰਗ ਮੰਨੋ ਤੁਸੀਂ ਇਸ ਗੱਲ ਦਾ, ਤੁਸੀਂ ਅਸੀਂ ਕੋਈ ਸੌਦਾ ਕਰ ਰਹੇ ਹਾਂ, ਇਹ ਕੋਈ ਵਪਾਰ ਕਰ ਰਹੇ ਹਾਂ ਆਪਾਂ? ਜਿਵੇਂ ਵਪਾਰੀ ਬੋਲੀ ਨਹੀਂ ਲਾਉਂਦਾ ਹੁੰਦਾ ਕੋਈ। ਇਹ ਬਹੁਤ ਮਾੜਾ ਵਿਹਾਰ ਹੈ ਇਸ ਗੱਲ ਦਾ ਸਾਡੇ ਕਹਿਣਾ। ਇਹੋ ਜਿਹੀਆਂ ਗੱਲਾਂ ਸਾਨੂੰ ਸੁਣਨ ਨੂੰ ਮਿਲ ਰਹੀਆਂ। ਦੁੱਖ ਨਾਲ ਕਹਿਣਾ ਪੈ ਰਿਹਾ ਵੀ ਇੱਕ ਪਾਸੇ ਤਾਂ ਸਾਡੇ ਤੇ ਵੱਡਾ ਐਡਾ ਵੱਡਾ ਕਹਿਰ ਵਾਪਰਿਆ, ਡੈੱਡ ਬੋਡੀਆਂ ਸਾਡੀਆਂ ਹਸਪਤਾਲ ਦੇ ਵਿੱਚ ਪਈਆਂ, ਬੱਚੇ ਉਹਨਾਂ ਦੇ ਉਹਨਾਂ ਦੇ ਵਾਰਸ ਸਾਡੇ ਧਰਨਿਆਂ 'ਚ ਬੈਠੇ ਆ, ਤੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਇਹੋ ਜਿਹੇ ਕੁਝ ਮਜ਼ਾਕ ਕੀਤੇ ਜਾ ਰਹੇ।
ਧਰਨਾ ਕਦੋਂ ਤੱਕ ਜਾਰੀ?
ਧਰਨਾ ਤਾਂ ਸਾਡੀਆਂ ਮੰਗਾਂ ਮਨਾਉਣ ਤੱਕ ਜਾਰੀ ਰਹੂ, ਜਾਰੀ ਨਹੀਂ ਰਹੂ, ਅਸੀਂ ਇਹਨੂੰ ਤਿੱਖਾ ਕਰਾਂਗੇ। ਜੇ ਪ੍ਰਸ਼ਾਸਨ ਸਾਡੀ ਗੱਲ ਨਹੀਂ ਸੁਣਦਾ, ਅਸੀਂ ਜਿਹੜਾ ਉਹ ਪੰਜਾਬੀ 'ਚ ਕਹਿੰਦੇ ਹੁੰਦੇ ਬੁਰੇ ਦੇ ਵਾਰ ਤੱਕ ਜਾਵਾਂਗੇ। ਠੀਕ ਆ, ਇਹ ਸਾਡੀਆਂ ਮੰਗਾਂ ਨਹੀਂ ਮੰਨ ਸਕਦੇ, ਸਾਨੂੰ ਅਹ ਕੁੱਟਣ ਮਾਰਨ ਨੂੰ ਤਾਂ ਨਹੀਂ ਰੋਕ ਸਕਦੇ। ਕੁੱਟ ਖਾਣ ਵਾਸਤੇ ਜਦੋਂ ਅਸੀਂ ਤਿਆਰ ਹੋ ਗਏ, ਜਾਂ ਸਾਡਾ ਇੱਕ ਇੱਕ ਅੱਧਾ ਹੋਰ ਲੈ ਲੇ ਸਿਰ, ਉਹ ਤਾਂ ਸਾਡੇ ਹੱਥ ਹੈ, ਮਰਨੋਂ ਤਾਂ ਨਹੀਂ ਸਾਨੂੰ ਰੋਕ ਸਕਦੇ ਇਹ। ਇਹ ਹਾਲਤ ਤਾਂ ਅਸੀਂ ਪੈਦਾ ਕਰਾਂਗੇ।
ਮ੍ਰਿਤਕਾਂ ਦਾ ਸੰਸਕਾਰ
ਓਨਾ ਚਿਰ ਸੰਸਕਾਰ ਸਾਡੇ ਨਾਲ ਪਰਿਵਾਰ ਖੜੇ ਆ, ਪਰਿਵਾਰ ਡਟ ਕੇ ਖੜੇ ਆ ਸਾਡੇ ਨਾਲ, ਸਾਡੇ ਪਰਿਵਾਰ ਆ, ਆਪਦੇ ਪਰਿਵਾਰ ਆ।